ਤਾਂ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ, ਬਾਈ ਜੀ ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਤਾਂ ਹਾਂਜੀ ਵੀ ਸੱਜਣੋ, ਕਰੋ ਚੈੱਕ ਮੇਰਾ ਭਰਾ ਆਪਣੇ ਵੀਰੇ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ। ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੱਡਾ ਜੋੜਾ ਅੱਜ ਆਪਾਂ ਤੁਹਾਡੇ ਲਈ ਮੇਰਾ ਵੀਰ ਚੈਨਲ ਦੇ ਉੱਤੇ ਆਪਣੇ ਪੇਸ਼ ਕਰ ਦਿੱਤਾ ਹੈ। ਸੱਜਣੋ, ਕਬੂਤਰੀ ਦੀ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਮੌਜੀ ਕਬੂਤਰੀ ਆ ਤੇ ਵੀਰੇ ਦੋਨੇ ਅੱਖਾਂ ਦੇ ਵਿੱਚ ਮੇਰਾ ਭਰਾ ਖੱਟੇ ਟੀਰ ਪੈਂਦੇ ਕਬੂਤਰੀ ਦੇ, ਠੀਕ ਹੈ ਜੀ। ਹਲਕੀ ਜਿਹੀ ਜਬਾੜੀ ਕਾਲੀ, ਬਿਲਕੁਲ ਬਾਈ ਜੀ ਪੀਲੀਆਂ ਅੱਖਾਂ ਦਾ ਆਪਣਾ ਇਹ ਵੱਡਾ ਕਬੂਤਰ ਸੱਜਣੋ, ਪੂਰਾ ਤਸੱਲੀ ਵਾਲਾ ਜੋੜਾ। ਜੋੜੀ ਦੇ ਬੱਚੇ ਤੁਸੀਂ ਸੱਜਣੋ ਜਿੰਨੇ ਮਰਜ਼ੀ ਡਾਲਿਓ ਜੀ, ਠੀਕ ਹੈ ਜੀ। ਦੋ ਛਿੰਭ ਮੇਰਾ ਭਰਾ ਕਬੂਤਰੀ ਦੇ ਆ ਤੇ ਸੱਜਣੋ ਦੋ ਹੀ ਛਿੰਭ ਲਾਲ, ਠੀਕ ਹੈ ਜੀ, ਪੋਟੇ ਤੇ ਆਪਣੇ ਕਬੂਤਰ ਦੇ ਆ। ਚੈੱਕ ਕਰ ਲਓ ਮੇਰਾ ਭਰਾ ਜੋੜਾ, ਲੈਂਥਾਂ ਇਹਨਾਂ ਦੀਆਂ ਚੈੱਕ ਕਰ ਲਓ। ਦੇਖੋ ਜੀ, ਐਨ ਪਤਲੇ ਲੰਮੇ ਲੰਮੇ ਜਾਨਵਰ ਨੇ ਵੀਰੇ, ਠੀਕ ਹੈ। ਵੇਖ ਕੇ ਮੇਰਾ ਭਰਾ ਬੰਦੇ ਦੀ ਰੂਹ ਖੁਸ਼ ਹੁੰਦੀ ਆ, ਇਹੋ ਜਿਹਾ ਨਾਯਾਬ ਜੋੜਾ ਆ। ਬਾਕੀ ਕਬੂਤਰੀ ਬਾਹਲੀ ਜ਼ਿਆਦਾ ਫੁਰਤੀਲੀ, ਟੈਕ ਕੇ ਮੇਰਾ ਭਰਾ ਵੀਡੀਓ ਆਪਣੀ ਨਹੀਂ ਬਣਵਾ ਰਹੀ ਇਹ, ਚੈੱਕ ਕਰ ਲਓ। ਲੱਗਿਆ ਲਗਾਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਲੋੜ ਨਹੀਂ ਪੂਰਾ ਬਾਈ, ਜਿਹਨੂੰ ਕਹਿੰਦੇ ਆ ਨਾ ਟੌਪ ਕੁਆਲਿਟੀ, ਉਹ ਚੀਜ਼ ਆ ਮੇਰਾ ਭਰਾ। ਬਾਕੀ ਆਹ ਮਾਦੀ ਤੁਸੀਂ ਚੈੱਕ ਕਰ ਸਕਦੇ ਹੋ, ਨਿੱਕੀ ਜਿਹੀ ਆ ਤੇ ਫੁਰਤੀਲੀ ਬਹੁਤ ਜ਼ਿਆਦਾ ਆ, ਠੀਕ ਹੈ ਜੀ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਆਪਣੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਸੱਜਣੋ ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਸ਼ੌਂਕ ਕਰਾਉਣਾ। ਤੇ ਵਜੂਦ ਚੈੱਕ ਕਰ ਲਓ ਮੇਰਾ ਭਰਾ, ਦੇਖੋ ਵੀ ਦੇਖੋ ਜੀ, ਠੀਕ ਹੈ। ਪਤਾ ਲੱਗਦਾ ਸੱਜਣੋ ਕੋਈ ਚੀਜ਼ ਫਿਰਦੀ ਆ, ਠੀਕ ਹੈ ਨਾ। ਤੇ ਆਜੋ ਵੀ ਸੱਜਣੋ, ਹੁਣ ਆਪਾਂ ਤੁਹਾਨੂੰ ਕਰਾਉਣੇ ਆ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਮੁਕੰਮਲ ਆਪਾਂ ਸ਼ੌਂਕ ਕਰਾਉਣੇ ਆ, ਠੀਕ ਹੈ ਜੀ। ਹਾਂਜੀ ਵੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ। ਬਾਈ ਜੀ ਸਭ ਤੋਂ ਪਹਿਲਾਂ ਆਪਣੇ ਤੁਸੀਂ ਇਸ ਕਬੂਤਰ ਦਾ ਮੇਰਾ ਭਰਾ ਕੱਦ ਕਾਠ, ਠੀਕ ਹੈ ਜੀ, ਜਾਨਵਰ ਦੀ ਮੇਰਾ ਵੀਰ ਲੈਂਥ ਚੈੱਕ ਕਰੋ ਜੀ। ਚਿੱਟਾ ਸਫੈਦ ਬਾਈ ਜੀ, ਜਮਾ ਪੀਲੀਆਂ ਅੱਖਾਂ, ਗੁਲਾਬੀ ਨੋਕ, ਗੁਲਾਬੀ ਪਲਕਾਂ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਕਿੱਡਾ ਟੌਪ ਕੁਆਲਿਟੀ ਦਾ ਆਪਣਾ ਇਹ ਕਬੂਤਰ ਆ। ਪਿਓਰ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਸੱਜਣੋ ਵੱਡਾ ਜੋੜਾ, ਆਂਡੇ ਬੱਚੇ ਧਰਦਾ ਹੋਇਆ, ਉਸ ਚੀਜ਼ ਦੀ ਆਪਣੀ ਗਾਰੰਟੀ ਆ ਜੀ। ਚੈੱਕ ਕਰ ਲਓ ਮੇਰਾ ਭਰਾ ਅੱਖ ਦੀ ਕੁਆਲਿਟੀ, ਠੀਕ ਹੈ ਜੀ। ਬਾਕੀ ਗੁੜਕ ਦਾ ਤੁਸੀਂ ਕਬੂਤਰ ਚੈੱਕ ਕਰ ਹੀ ਲਿੱਤਾ ਆ। ਤੇ ਆਹ ਮੇਰਾ ਭਰਾ ਜਾਨਵਰ ਆਪਣੇ ਦਾ ਪੱਲਾ ਦੇਖੋ ਜੀ, ਕਿੱਡੇ ਨਿੱਗਰ ਚੌੜੇ ਵੱਡੇ ਪੱਲੇ ਦਾ ਕਬੂਤਰ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਆ ਜੀ, ਠੀਕ ਹੈ। ਬਿਲਕੁਲ ਮੇਰਾ ਭਰਾ ਪੂਛ ਤਾਂ ਹੀ ਕੰਨੀਆਂ ਰੱਖਦਾ ਆਪਣਾ ਕਬੂਤਰ। ਤੇ ਆਹ ਬਾਈ ਜੀ ਅਗਲਾ ਪੱਲਾ ਆਪਣੇ ਜਾਨਵਰ ਦਾ ਚੈੱਕ ਕਰ ਲਓ, ਅਗਲਾ ਪੱਲਾ, ਠੀਕ ਹੈ ਜੀ। ਥੋੜਾ ਝਾੜ ਦੇ ਵਿੱਚ ਪਿਆ ਹੋਇਆ ਕਬੂਤਰ ਇਹ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਬਿਲਕੁਲ ਬੰਦ ਜੋੜਾਂ ਦਾ ਕਬੂਤਰ, ਬਰੀਕ ਜੇ ਪੈਰ ਆ ਜੀ। ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਇਹ ਆਹ ਲਓ ਜੀ, ਦੇਖੋ ਜੀ, ਬਿਲਕੁਲ ਬਰੀਕ ਸੁੱਕੇ ਹੋਏ ਪੈਰ, ਠੀਕ ਹੈ ਜੀ। ਚੰਨ ਪੈਰੀ ਨੌਂਦਰਾਂ ਦਾ ਕਬੂਤਰ ਆ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ।
ਆ ਲਓ ਜੀ, ਆਹ ਬਾਈ ਜੀ ਸੀਗਾ ਆਪਣਾ ਮੁਕੰਮਲ ਕਬੂਤਰ, ਠੀਕ ਹੈ ਜੀ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ, ਠੀਕ ਹੈ ਜੀ, ਮਾਦੀ ਦਾ ਸ਼ੌਂਕ ਕਰਾਉਣਾ, ਜਿਹਦੇ ਦੋਨੇ ਅੱਖਾਂ ਵਿੱਚ ਮੇਰਾ ਭਰਾ ਤੀਰ ਪੈਂਦਾ ਆ। ਆ ਚੈੱਕ ਕਰ ਲਓ। ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਵੀਰ ਚੈੱਕ ਕਰ ਲਓ ਜੀ, ਉਸ ਕਬੂਤਰ ਦੇ ਨਾਲ ਲੱਗੀ ਹੋਈ ਆ। ਚਿੱਟੀ ਸਫੈਦ ਸੱਜਣੋ, ਦੋਨੋਂ ਅੱਖਾਂ ਦੇ ਵਿੱਚ ਮੇਰਾ ਭਰਾ ਖੱਟੇ ਟੀਰ, ਹਲਕੀ ਜਿਹੀ ਜਬਾੜੀ ਬਾਈ ਜੀ ਕਾਲੀ ਆ। ਚੈੱਕ ਕਰ ਲਓ, ਪਿਓਰ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ ਜੀ। ਦੋ ਇਹਦੇ ਇੱਥੇ ਛਿੰਭ ਆ ਤੇ ਵੀਰੇ ਦੋ ਛਿੰਭ ਕਾਲੇ ਦੇ ਪੂੰਝੇ ਦੇ ਉੱਤੇ ਆ, ਪੈਰਾਂ ਉੱਤੇ ਸੱਜਣੋ ਘੜਮੀ ਮੌਜ, ਠੀਕ ਹੈ ਜੀ। ਆਂਡੇ ਬੱਚੇ ਧਰਦੀ ਹੋਈ ਕਬੂਤਰੀ, ਦੋਨੇ ਅੱਖਾਂ ਵਿੱਚ ਮੇਰਾ ਭਰਾ ਟੀਰ ਪਾਉਂਦੀ ਹੈ ਜੀ। ਗੁਲਾਬੀ ਜੀ ਨੋਕ, ਗੁਲਾਬੀ ਪਲਕਾਂ, ਅੱਖਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਦੋਨੇ ਅੱਖਾਂ ਵਿੱਚ ਟੀਰ ਪਾਉਂਦੀ ਸੱਜਣੋ, ਬਿਲਕੁਲ ਪਿਓਰਟੀ ਦੇ ਵਿੱਚ ਜਾਨਵਰ ਆ। ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਜਿਹੜਾ ਬੰਦਾ ਸ਼ਿਕਾਰੀ ਹੋਏਗਾ ਉਸ ਮੇਰੇ ਭਰਾ ਨੇ ਵੇਖ ਕੇ ਸਮਝਣਾ ਹਾਂ ਵਾਕਈ ਕੋਈ ਚੀਜ਼ ਹੈਗੀ ਆ ਜੀ, ਠੀਕ ਹੈ। ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੀ ਆਪਣੇ ਕੋਲ ਬੈਠੀ ਆ। ਤੇ ਟਾਈਮ ਪਾਸ ਵਾਲਾ ਬੰਦਾ ਦੂਰ ਰਵੇ, ਖਾਸ ਕਰ ਉਹ ਬੰਦੇ ਜਿਹੜੇ ਕਹਿੰਦੇ ਭਰਾ ਤੁਸੀਂ ਬੱਸ ਦਾ ਕਿਰਾਇਆ ਨਾ ਲਈਓ, ਬੱਸ ਦਾ ਕਿਰਾਇਆ ਬਹੁਤ ਜ਼ਿਆਦਾ ਆ। ਵੀਰੇ ਅੰਬਾਲੇ ਇੱਕ ਹੀ ਬੱਸ ਜਾਂਦੀ, ਰੋਡਵੇਜ ਬੱਸ ਜਾਂਦੀ ਆ, ਠੀਕ ਹੈ ਜੀ। ਜੋੜੇ ਦਾ ਉਹ ਛੇ ਸੌ ਰੁਪਇਆ ਕਿਰਾਇਆ ਲੈਂਦੀ ਆ, ਠੀਕ ਹੈ। ਅਸੀਂ ਐਵੇਂ ਨਹੀਂ ਕਹਿੰਦੇ ਬੰਦਿਆਂ ਨੂੰ ਕਿ ਵੀਰੇ ਪੈਸੇ ਸਾਨੂੰ ਦਿਓ, ਉਹ ਪੈਸੇ ਤੁਸੀਂ ਇਕੱਲੇ ਡਰਾਈਵਰ ਨੂੰ ਹੀ ਦੇਣੇ ਹੁੰਦੇ ਆ ਜੀ, ਠੀਕ ਹੈ। ਪਰ ਬੰਦਿਆਂ ਨੂੰ ਐਂ ਲੱਗਦਾ ਖਣੀ ਸਾਡਾ ਉਸ ਚੀਜ਼ ਦੇ ਵਿੱਚ ਕੋਈ ਮਾਰ ਦੇਣਾ, ਠੀਕ ਹੈ ਜੀ। ਸਗੋਂ ਸੱਜਣੋ ਸਾਡੀ ਉਸ ਚੀਜ਼ ਦੇ ਵਿੱਚ ਭਕਾਈ ਹੁੰਦੀ ਆ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ ਆਪਣੀ ਮਾਦੀ ਦਾ ਪੱਲਾ, ਠੀਕ ਹੈ। ਟਾਈਮ ਪਾਸ ਵਾਲਾ ਬੰਦਾ ਵੀਰੇ ਮੈਂ ਬਾਰ-ਬਾਰ ਕਹਿ ਰਿਹਾ ਮੈਨੂੰ ਫੋਨ ਨਾ ਲਾਈਓ, ਠੀਕ ਹੈ। ਤੇ ਆਹ ਚੈੱਕ ਕਰ ਲਓ ਮੇਰਾ ਭਰਾ ਮਾਦੀ ਆਪਣੀ ਦੇ ਪੈਰ, ਪੈਰਾਂ ਦੇ ਵਿੱਚ ਸੱਜਣੋ ਡੱਕੇ ਨੇ ਕਬੂਤਰੀ ਦੇ, ਚੈੱਕ ਕਰ ਲਓ। ਬਿਲਕੁਲ ਬਾਈ ਜੀ ਰੇਅਰ ਕਬੂਤਰ ਨੇ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਜਿਹੋ ਜੀ ਨੋਕ ਉਹੋ ਜਿਹੀਆਂ ਨੋਂਦਾਂ ਦੀ ਆਪਣੀ ਇਹ ਵੱਡੀ ਕਬੂਤਰੀ ਹੈ। ਦੋਨੋਂ ਅੱਖਾਂ ਵਿੱਚ ਮੇਰਾ ਭਰਾ ਖੱਟੇ ਟੀਰ ਪਾਉਂਦੀ ਹੈ ਜੀ ਕਬੂਤਰੀ। ਬਿਲਕੁਲ ਮੇਰਾ ਭਰਾ ਫਿੱਟ ਫਾਟ ਕਬੂਤਰ ਨੇ, ਕੋਈ ਬਿਮਾਰ ਨਹੀਂ, ਕੋਈ ਸ਼ੁਮਾਰ ਨਹੀਂ। ਤੇ ਇਹ ਸੀਗੀ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਸੱਜਣੋ, ਪੰਜਾਬ ਤੋਂ ਇਲਾਵਾ ਮੇਰਾ ਭਰਾ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਕੋਈ ਮੇਰਾ ਭਰਾ ਇੱਥੋਂ ਦਾ ਇੱਛੁਕ ਹੋਵੇ, ਠੀਕ ਹੈ ਜੀ, ਹੇਠਾਂ ਦਿੱਤੇ ਨੰਬਰ ਤੇ ਮੇਰਾ ਭਰਾ ਆਪਣੇ ਨਾਲ ਸੰਪਰਕ ਕਰ ਸਕਦਾ ਆ। ਤੇ ਸੱਜਣੋ ਟੌਪ ਕੁਆਲਿਟੀ ਦੀ ਜੋੜੀ ਬਿਲਕੁਲ ਜਾਇਜ਼ ਰੇਟ ਦੇ ਵਿੱਚ ਬੰਦਾ ਆਪਣੇ ਘਰ ਉਹ ਮੰਗਵਾ ਸਕਦਾ ਆ, ਠੀਕ ਹੈ ਜੀ। ਜੋ ਚੀਜ਼ ਵਿਖਾਈ ਦੀ ਮੇਰਾ ਭਰਾ ਉਹੀ ਚੀਜ਼ ਸੱਜਣੋ ਆਪਾਂ ਤੁਹਾਨੂੰ ਭੇਜੀ ਦੀ ਆ। ਇਹ ਨਹੀਂ ਹਾਂ ਵੀ ਵਿਖਾ ਕਿਹੜੇ ਕਬੂਤਰ ਦਿੱਤੇ ਤੇ ਭੇਜ ਕਿਹੜੇ ਕਬੂਤਰ ਦਿੱਤੇ, ਇਹ ਕੰਮ ਨਾ ਹੀ ਆਪਣਾ ਹੈਗਾ, ਨਾ ਸੱਜਣੋ ਕਦੇ ਆਪਾਂ ਜ਼ਿੰਦਗੀ 'ਚ ਆਹ ਕੰਮ ਕਰਨਾ ਆ, ਠੀਕ ਹੈ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।